ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ, ਬਹੁਤ ਵਧੀਆ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਅੰਮ੍ਰਿਤ ਵੇਲੇ ਦਾ ਉਹ ਟਾਈਮ, ਉਹ ਸਮਾਂ ਜਿਸ ਵੇਲੇ ਮੈਂ ਆਪ ਉੱਠ ਕੇ ਪਾਠ ਕਰਦੀ ਹਾਂ। ਤੇ ਇਹ ਜਿਹੜਾ ਸਮਾਂ ਹੈ ਜੀ ਜਿਹੜਾ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਇਹ ਸਮਾਂ ਬਹੁਤ ਪਵਿੱਤਰ ਹੁੰਦਾ, ਬਹੁਤ ਹੀ ਸੋਹਣਾ ਟਾਈਮ ਹੁੰਦਾ। ਤੇ ਸਾਨੂੰ ਕਿੰਨਾ ਨੇ ਦੱਸਿਆ ਸੀ ਵੀ ਤੁਸੀਂ ਇਸ ਵੇਲੇ ਉੱਠ ਕੇ ਪਾਠ ਕਰਿਆ ਕਰੋ, ਸੋ ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਜ਼ਰੂਰ ਦੇਖਿਓ, ਕਿਉਂਕਿ ਆਪਾਂ ਸਿਰਫ ਨਾ ਤੁਹਾਡੇ ਨਾਲ ਉਹ ਟਾਈਮ ਸ਼ੇਅਰ ਕਰਾਂਗੇ ਬਲਕਿ ਉਹ ਟਾਈਮ ਪਵਿੱਤਰ ਕਿਉਂ ਆ ਉਹ ਵੀ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ, ਕਿਉਂਕਿ ਮੈਨੂੰ ਕਾਫੀ ਵਾਰ ਇਦਾਂ ਦੇ ਜੀ ਕਮੈਂਟ ਆਏ ਨੇ ਕਿ ਦੀਦੀ ਅਸੀਂ ਕਿਸ ਵੇਲੇ ਉੱਠ ਕੇ ਪਾਠ ਕਰਿਆ ਕਰੀਏ, ਜਾਂ ਅੰਮ੍ਰਿਤ ਵੇਲਾ ਕਿਸ ਸਮੇਂ ਸ਼ੁਰੂ ਹੋ ਜਾਂਦਾ, ਜਾਂ ਤੁਸੀਂ ਕਿਸ ਟਾਈਮ ਉੱਠ ਕੇ ਪਾਠ ਕਰਦੇ ਹੋ। ਇਦਾਂ ਦੇ ਕਮੈਂਟ ਜ਼ਿਆਦਾ ਆਉਂਦੇ ਨੇ। ਸੋ ਤਾਂ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਅੱਜ ਤੁਹਾਡੇ ਨਾਲ ਇਦਾਂ ਦੀ ਵੀਡੀਓ ਸ਼ੇਅਰ ਕਰਨੀ ਚਾਹੀਦੀ ਆ। ਹੁਣ ਆਪਾਂ ਗੱਲ ਕਰਾਂਗੇ ਜੀ ਸਾਨੂੰ ਕਿਹਨਾਂ ਨੇ ਦੱਸਿਆ ਤੇ ਕਦੋਂ ਸਾਨੂੰ ਪਤਾ ਚੱਲਿਆ ਵੀ ਜਿਹੜਾ ਇਹ ਅੰਮ੍ਰਿਤ ਵੇਲੇ ਦਾ ਵੀ ਇਸ ਟਾਈਮ ਪਾਠ ਕਰਨਾ, ਜਿਹੜੀ ਹਰ ਮਨੋਕਾਮਨਾ, ਹਰ ਅਰਦਾਸ ਜਿਹੜੀ ਆਪਣੀ ਪੂਰੀ ਹੁੰਦੀ ਆ। ਮੇਰੇ ਨਾ ਜੀ ਵਿਆਹ ਦੇ ਟਾਈਮ ਮੈਂ ਪਹਿਲਾਂ ਵੀ ਕਾਫੀ ਵਾਰ ਸ਼ੇਅਰ ਕੀਤਾ ਸੀ, ਮੇਰੇ ਬ੍ਰਦਰ ਦਾ ਉਸ ਟਾਈਮ ਪਤਾ ਨਹੀਂ ਚੱਲ ਰਿਹਾ ਸੀ। ਤਿੰਨ ਸਾਲ ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਚੱਲਿਆ ਸੀ। ਨਿਊਜ਼ੀਲੈਂਡ ਦੇ ਵਿੱਚ ਸੀਗੇ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਕਿਵੇਂ ਆ, ਠੀਕ ਹੈ ਨਹੀਂ ਹੈ, ਕਿਉਂਕਿ ਉਹਨਾਂ ਦਾ ਨਾ ਤਾਂ ਫੋਨ ਆਇਆ ਤਿੰਨ ਸਾਲ ਸਾਨੂੰ, ਤੇ ਨਾ ਹੀ ਜਿਹੜਾ ਉਹਨਾਂ ਨੇ ਨੰਬਰ ਸਾਨੂੰ ਦਿੱਤਾ ਹੋਇਆ ਸੀ ਨਾ ਹੀ ਉਹ ਲੱਗ ਰਿਹਾ ਸੀ। ਜਿਹੜਾ ਐਡਰੈਸ ਉਹਨਾਂ ਨੇ ਸਾਨੂੰ ਦਿੱਤਾ ਹੋਇਆ ਸੀ ਉਹ ਐਡਰੈਸ 'ਤੇ ਵੀ ਅਸੀਂ ਪਤਾ ਕਰਵਾਇਆ ਤਾਂ ਸਾਨੂੰ ਪਤਾ ਚੱਲਿਆ ਵੀ ਇੱਥੋਂ ਤਾਂ ਚਲੇ ਗਏ ਸੀ। ਕੋਈ ਕੁਛ ਬੋਲਿਆ ਕਰੇ ਜੀ, ਕੋਈ ਕੁਛ, ਨੈਗੇਟਿਵ ਖਬਰਾਂ ਵੀ ਬੜੀਆਂ ਆਉਂਦੀਆਂ ਸੀ। ਮਨ ਟੁੱਟਿਆ ਪਿਆ ਸੀ, ਪੂਰਾ ਪਰਿਵਾਰ ਟੈਨਸ਼ਨ ਦੇ ਵਿੱਚ ਸੀ। ਤੇ ਮੇਰੀ ਮੰਮੀ ਦਾ ਉਸ ਟਾਈਮ ਆਪਾਂ ਕਹਿੰਦੇ ਨਾ, ਕਿਉਂਕਿ ਮਾਂ ਜਿਹੜੀ ਹੁੰਦੀ ਆ ਉਹਦੀ ਤੜਫ ਸਭ ਨਾਲੋਂ ਜ਼ਿਆਦਾ ਹੁੰਦੀ ਆ, ਉਹਦਾ ਜਿਹੜੀ ਮਮਤਾ ਹੁੰਦੀ ਆ ਸਾਰਿਆਂ ਨਾਲੋਂ ਵੱਖਰੀ ਹੁੰਦੀ ਆ। ਸੋ ਮੰਮੀ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਵੀ ਕੋਈ ਨਾ ਕੋਈ ਇੱਦਾਂ ਦਾ ਮਿਲ ਜਾਵੇ ਜਿਹਦੇ ਥਰੂ ਮੈਂ ਪਤਾ ਕਰਵਾ ਲਵਾਂ ਵੀ ਮੇਰਾ ਪੁੱਤ ਕਿਵੇਂ ਆ, ਠੀਕ ਹੈ ਨਹੀਂ ਹੈ। ਸੋ ਉਹ ਹਮੇਸ਼ਾ ਵੀ ਕਿਸੇ ਨਾ ਕਿਸੇ ਨਾਲ ਮਿਲਦੇ ਰਹਿੰਦੇ।
ਉਸੇ ਸਮੇਂ ਦੌਰਾਨ ਜੀ ਮੇਰੀ ਦਾਦੀ ਦੀ ਇੱਕ ਸਹੇਲੀ ਸੀਗੀ ਆਂਟੀ ਜੀ, ਤੇ ਉਹ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸੀਗੇ। ਬਹੁਤ ਚੰਗੇ ਸੁਭਾਅ ਦੇ ਸੀ, ਨਰਮ। ਇਸ ਟਾਈਮ ਤਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ ਵਿਚਾਰਿਆਂ ਦੀ। ਸੋ ਉਹ ਮੰਮੀ ਨੂੰ ਮਿਲੇ, ਮੰਮੀ ਨਾਲ ਉਹਨਾਂ ਨੇ ਗੱਲਬਾਤ ਜਦੋਂ ਕੀਤੀ, ਮੰਮੀ ਨੇ ਸਾਰਾ ਕੁਝ ਦੱਸਿਆ। ਕਹਿੰਦੇ ਆਂਟੀ ਇੱਦਾਂ ਕਰਕੇ ਨਾ ਦਲਜੀਤ ਦਾ ਕੁਝ ਪਤਾ ਨਹੀਂ ਚੱਲ ਰਿਹਾ ਇੰਨੇ ਟਾਈਮ ਤੋਂ, ਤੇ ਵੀ ਸਮਝ ਨਹੀਂ ਆ ਰਿਹਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ। ਫੋਨ ਵੀ ਉਹਨੇ ਮਤਲਬ ਕਿ ਚੇਂਜ ਕਰ ਲਿਆ, ਪਤਾ ਨਹੀਂ ਐਡਰੈਸ 'ਤੇ ਵੀ ਨਹੀਂ ਹੈਗਾ ਉਸ 'ਤੇ ਮਿਲਿਆ ਸਾਨੂੰ, ਵੀ ਸਮਝ ਨਹੀਂ ਆਉਂਦਾ, ਵੀ ਤੁਸੀਂ ਦੱਸੋ ਮੈਂ ਕੀ ਕਰਾਂ। ਉਹ ਜਿਹੜੀ ਆਂਟੀ ਸੀ ਜੀ, ਉਹ ਨਾ ਸਰੀਰ ਤੋਂ ਬਹੁਤ ਜ਼ਿਆਦਾ ਭਾਰੇ ਸੀਗੇ, ਬਹੁਤ ਜ਼ਿਆਦਾ ਬੋਝਲ ਆਪਾਂ ਕਹਿੰਦੇ ਹਾਂ, ਪਰ ਉਹ ਚੱਲਦੇ ਫਿਰਦੇ ਬਹੁਤ ਘੱਟ ਸੀ ਕਿਉਂਕਿ ਸਰੀਰ ਭਾਰਾ ਹੋਣ ਕਰਕੇ ਉਹਨਾਂ ਤੋਂ ਜ਼ਿਆਦਾ ਟਾਈਮ ਚੱਲਿਆ ਨਹੀਂ ਸੀ ਜਾਂਦਾ। ਤਾਂ ਉਹਨਾਂ ਨੇ ਨਾ ਮੰਮੀ ਨੂੰ ਕਿਹਾ ਕਿ ਤੂੰ ਇੱਦਾਂ ਕਰ, ਤੇਰੇ ਪੁੱਤ ਦਾ ਪਤਾ ਚੱਲ ਜੂਗਾ, ਪੱਕਾ ਚੱਲ ਜੂਗਾ। ਕਹਿੰਦੇ ਵੀ ਤੂੰ ਇੱਦਾਂ ਕਰਿਆ ਕਰ, ਅੰਮ੍ਰਿਤ ਵੇਲੇ ਉੱਠਿਆ ਕਰ ਇੱਕ ਵਜੇ, ਇੱਕ ਵਜੇ ਉੱਠ ਕੇ ਕਹਿੰਦੇ ਇਸ਼ਨਾਨ ਕਰਕੇ ਨਾ ਤੂੰ ਪਾਠ ਕਰਿਆ ਕਰ। ਕਹਿੰਦੇ ਦੇਖੀ ਤੇਰੇ ਪੁੱਤ ਦਾ ਪੱਕਾ ਪਤਾ ਚੱਲ ਜੂ, ਤੇਰਾ ਪੁੱਤ ਸਹੀ ਸਲਾਮਤ ਹੋ। ਤਾਂ ਜਿਵੇਂ ਆਪਾਂ ਵੀ ਕਈ ਵਾਰੀ ਸਵਾਲ ਕਰਦੇ ਹਾਂ ਕਿਸੇ ਨੂੰ, ਅੱਛਾ ਇੱਦਾਂ ਕਰਨਾ ਕੰਮ ਹੋ ਜਾਏਗਾ, ਤਾਂ ਮੰਮੀ ਕਹਿੰਦੇ ਮੈਂ ਵੀ ਉਹਨੂੰ ਉਹਨਾਂ ਨੂੰ ਪੁੱਛਿਆ, ਅੱਛਾ ਆਂਟੀ ਪੱਕਾ ਵੀ ਮੈਂ ਅਗਰ ਪਾਠ ਇਸ ਟਾਈਮ ਉੱਠ ਕੇ ਕਰਾਂ ਪੱਕਾ ਮੇਰੇ ਬੱਚੇ ਦਾ ਪਤਾ ਚੱਲ ਜੂਗਾ? ਤਾਂ ਉਹਨਾਂ ਨੇ ਕਿਹਾ ਵੀ ਤੂੰ ਵਿਸ਼ਵਾਸ ਰੱਖ ਕੇ ਪਾਠ ਕਰ, ਤੂੰ ਟੈਨਸ਼ਨ ਨਾ ਲੈ, ਸਭ ਠੀਕ ਹੋਊਗਾ। ਤਾਂ ਮੰਮੀ ਨੇ ਉਸੇ ਟਾਈਮ ਰੂਟੀਨ ਸ਼ੁਰੂ ਕਰਤਾ ਸੀ ਜੀ ਅਗਲੇ ਦਿਨ ਹੀ। ਪਰ ਉਹਨਾਂ ਨੇ ਨਾਲ ਇੱਕ ਵਜ੍ਹਾ ਦੱਸੀ। ਉਹ ਕਹਿੰਦੇ ਵੀ ਮੰਮੀ ਨੇ ਪੁੱਛਿਆ ਵੀ, ਕਹਿੰਦੇ ਵੀ ਆਂਟੀ ਜੇ ਮੈਂ ਥੋੜ੍ਹਾ ਲੇਟ ਉੱਠ ਕੇ ਕਰਦੀ ਹਾਂ ਜਾਂ ਵੀ ਉਹੀ ਟਾਈਮ ਕਰਨਾ? ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਿਹੜਾ ਇਹ ਸਮਾਂ ਨਾ, ਕਹਿੰਦੇ ਜਿਹੜੇ ਹਜ਼ੂਰ ਸਾਹਿਬ ਆ, ਜਿਹੜੇ ਮੇਰੇ ਭੈਣ ਜਾਂ ਵੀਰ ਗਏ ਹੋਣਗੇ ਉਹਨਾਂ ਨੂੰ ਤਾਂ ਪਤਾ ਹੋਊ, ਹਜ਼ੂਰ ਸਾਹਿਬ ਬਾਰਾਂ ਵਜੇ ਹੀ ਸੇਵਾ ਆਰੰਭ ਹੋ ਜਾਂਦੀ ਹੈ। ਤਾਂ ਆਂਟੀ ਨੇ ਵੀ ਇਹੀ ਚੀਜ਼ ਦੱਸੀ, ਕਹਿੰਦੇ ਬਾਰਾਂ ਵਜੇ ਉੱਥੇ ਸੇਵਾ ਆਰੰਭ ਹੋ ਜਾਂਦੀ ਹੈ। ਕਹਿੰਦੇ ਨਾ ਉੱਥੇ ਸਵਾ ਦੋ ਢਾਈ ਵਜੇ ਸੁਖਮਨੀ ਸਾਹਿਬ ਦੇ ਪਾਠ ਵੀ ਆਰੰਭ ਹੋ ਜਾਂਦੇ ਆ। ਕਹਿੰਦੇ ਉਸ ਦੌਰਾਨ ਨਾ ਉੱਥੇ ਠੰਡੀ ਹਵਾ ਚੱਲਦੀ ਹੈ, ਕਹਿੰਦੇ ਜਿਹਦੇ ਵਿੱਚ ਦਸਵੇਂ ਪਾਤਸ਼ਾਹ ਜੀ ਜੋ ਵੀ ਉਹਨਾਂ ਨੂੰ ਯਾਦ ਕਰਦਾ, ਜੋ ਵੀ ਅਰਦਾਸ ਕਰਦਾ, ਜੋ ਵੀ ਉਹਨਾਂ ਅੱਗੇ ਝੋਲੀ ਅੱਡਦਾ ਸੱਚੀ ਭਾਵਨਾ ਦੇ ਨਾਲ, ਵਿਸ਼ਵਾਸ ਦੇ ਨਾਲ, ਕਹਿੰਦੇ ਉਹ ਹਰ ਇੱਕ ਦੀ ਝੋਲੀ ਭਰਦੇ ਨੇ। ਕਹਿੰਦੇ ਚਾਹੇ ਤੁਸੀਂ ਆਪਦੇ ਘਰ ਵਿੱਚ ਬਹਿ ਕੇ ਪਾਠ ਕਰ ਲਓ, ਉਸ ਟਾਈਮ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਆ ਤਾਂ ਕਹਿੰਦੇ ਹਮੇਸ਼ਾ ਜਿਹੜੀ ਖੁਆਇਸ਼ ਆ ਪੂਰੀ ਹੁੰਦੀ ਆ, ਮਨੋਕਾਮਨਾ ਪੂਰੀ ਹੁੰਦੀ ਆ। ਤਾਂ ਮੰਮੀ ਨੇ ਵੀ ਉਸੇ ਟਾਈਮ ਉੱਠ ਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤਾਂ ਮੇਰੇ ਵਿਆਹ ਤੋਂ ਜੀ ਡੇਢ ਸਾਲ ਬਾਅਦ ਅਚਾਨਕ ਮੇਰੇ ਬ੍ਰਦਰ ਦੀ ਚਿੱਠੀ ਆਈ ਕਿ ਮੈਂ ਠੀਕ ਠਾਕ ਹਾਂ। ਤਾਂ ਉਹਨਾਂ ਨੇ ਆਪਣਾ ਨੰਬਰ ਵੀ ਵਿੱਚ ਲਿਖ ਕੇ ਸੈਂਡ ਕੀਤਾ ਸਾਨੂੰ, ਤੇ ਪਰਮਾਤਮਾ ਦੀ ਉਸ ਟਾਈਮ ਉਹ ਕਿਰਪਾ ਹੋਈ ਤੇ ਕਿ ਮੇਰੇ ਭਰਾ ਦਾ ਪਤਾ ਚੱਲ ਗਿਆ। ਤੇ ਲੇਕਿਨ ਮੈਂ ਕਦੇ ਪਾਠ ਨਹੀਂ ਸੀ, ਮੈਂ ਪਹਿਲਾਂ ਵੀ ਦੱਸਿਆ ਜੀ, ਮੈਂ ਕੁਮਾਰੀ ਹੁੰਦੀ ਨੇ ਕਦੇ ਪਾਠ ਨਹੀਂ ਸੀ ਕੀਤਾ। ਵਿਆਹ ਤੋਂ ਬਾਅਦ ਵੀ ਮੈਂ ਜਦੋਂ ਜਦੋਂ ਤੱਕ ਕਹਿੰਦੇ ਹੁੰਦੇ ਨਾ ਆਪਣੇ ਤੇ ਸੁੱਖ ਹੁੰਦਾ, ਆਪਾਂ ਸੁੱਖ ਦੇ ਵਿੱਚ ਹੁੰਦੇ ਹਾਂ, ਆਪਾਂ ਨੂੰ ਉਦੋਂ ਤੱਕ ਆਪਾਂ ਪਰਮਾਤਮਾ ਨੂੰ ਚੇਤੇ ਨਹੀਂ ਕਰਦੇ, ਇਹ ਸੱਚਾਈ ਆ। ਤਾਂ ਮੈਂ ਵੀ ਉਸ ਟਾਈਮ ਪਾਠ ਨਹੀਂ ਸੀ ਕਰਦੀ।
ਤੇ ਜਦੋਂ ਮਤਲਬ ਕਿ ਇਹ ਮੁਸੀਬਤ ਆਉਣੀ ਸ਼ੁਰੂ ਹੋਈ, ਕਸ਼ਟ ਪੈਣੇ ਸ਼ੁਰੂ ਹੋਏ, ਤਾਂ ਫਿਰ ਮੈਨੂੰ ਮੰਮੀ ਨੇ ਵੀ ਕਿਹਾ, ਮੰਮੀ ਕਹਿੰਦੇ ਤੂੰ ਹਰਪ੍ਰੀਤ ਨਾ ਤੂੰ ਵੀ ਮੇਰੀ ਤਰ੍ਹਾਂ ਇੱਕ ਵਜੇ ਉੱਠ ਕੇ ਪਾਠ ਕਰਿਆ ਕਰ। ਕਹਿੰਦੇ ਆਂਟੀ ਨੇ ਦੱਸਿਆ ਸੀ ਨਾ ਆਪਾਂ ਨੂੰ ਵੀ ਢਾਈ ਵਜੇ ਜਿਹੜਾ ਹੈਗਾ, ਕਹਿੰਦੇ ਵੀ ਉਸ ਟਾਈਮ ਠੰਡੀ ਹਵਾ ਚੱਲਦੀ ਹੈ ਤੇ ਜੋ ਵੀ ਉਸ ਟਾਈਮ ਪਾਠ ਕਰਦਾ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਸੱਚੇ ਮਨ ਨਾਲ, ਸੱਚੀ ਨੀਅਤ ਨਾਲ, ਸਾਫ਼ ਮਨ ਨਾਲ, ਤੇ ਕਹਿੰਦੇ ਵੀ ਉਹਦੀ ਜਿਹੜੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਆ। ਤਾਂ ਤੁਸੀਂ ਸੋਚੋਗੇ ਵੀ ਉਹ ਆਂਟੀ ਨੂੰ ਜੀ ਕਿਹਨਾਂ ਨੇ ਦੱਸਿਆ? ਉਹ ਆਂਟੀ ਬਹੁਤ ਜ਼ਿਆਦਾ ਪਾਠ ਕਰਦੇ ਹੁੰਦੇ ਸੀ, ਉਸ ਮਹਾਂਪੁਰਸ਼ਾਂ ਦੀ ਸੰਗਤ ਵੀ ਕਰਦੇ ਸੀ, ਤਾਂ ਉਹ ਉਹਨਾਂ ਨੇ ਦੱਸਿਆ ਸੀ, ਕਹਿੰਦੇ ਵੀ ਮੈਨੂੰ ਇੱਕ ਮਹਾਂਪੁਰਸ਼ ਨੇ ਦੱਸਿਆ ਵੀ ਇਹ ਟਾਈਮ ਜਿਹੜਾ ਹੁੰਦਾ ਬਹੁਤ ਪਵਿੱਤਰ ਹੁੰਦਾ। ਤੁਸੀਂ ਦੇਖਿਓ ਜੀ ਜਿਹੜੇ ਵੱਡੇ ਵੱਡੇ ਮਹਾਂਪੁਰਸ਼ ਨੇ ਨਾ, ਉਹ ਇਹਨਾਂ ਟਾਈਮਾਂ ਤੇ ਬਾਰਾਂ, ਇੱਕ, ਦੋ ਵਜੇ ਉੱਠ ਕੇ ਹੀ ਪਾਠ ਕਰਦੇ ਨੇ। ਠੀਕ ਹੈ ਜੀ। ਸੋ ਅਗਰ ਤੁਸੀਂ ਵੀ ਇਸ ਟਾਈਮ ਉੱਠ ਕੇ ਪਾਠ ਕਰ ਸਕਦੇ ਹੋ, ਜਿਹੜੀਆਂ ਤਾਂ ਹਾਊਸ ਵਾਈਫ ਨੇ ਜੀ, ਘਰੇ ਕੰਮ ਕਰਦੀਆਂ, ਸਾਰਾ ਦਿਨ ਘਰੇ ਰਹਿਣਾ, ਉਹ ਇਸ ਟਾਈਮ ਵੇਲੇ ਉੱਠ ਕੇ ਪਾਠ ਕਰ ਸਕਦੀਆਂ, ਕਿਉਂਕਿ ਫਿਰ ਤੁਸੀਂ ਦਿਨੇ ਆਰਾਮ ਕਰ ਸਕਦੇ ਹੋ, ਦਿਨੇ ਤੁਹਾਡੀ ਨੀਂਦ ਪੂਰੀ ਹੋ ਜਾਊਗੀ। ਤੇ ਜੇ ਤੁਸੀਂ ਜੌਬ ਕਰਦੇ ਹੋ ਜਾਂ ਤੁਸੀਂ ਪੜ੍ਹਾਈ ਕਰਦੇ ਹੋ ਤਾਂ ਤੁਸੀਂ ਥੋੜ੍ਹਾ ਲੇਟ ਉੱਠ ਕੇ ਵੀ ਪਾਠ ਕਰ ਸਕਦੇ ਹੋ, ਅਰਦਾਸ ਫਿਰ ਵੀ ਪੂਰੀ ਹੁੰਦੀ ਹੈ, ਇਹ ਨਹੀਂ ਵੀ ਨਹੀਂ ਹੁੰਦੀ, ਪਰ ਟਾਈਮ ਤੁਸੀਂ ਇੱਕ ਰੱਖਿਓ ਜੀ। ਇਹ ਨਾ ਹੋਵੇ ਵੀ ਤੁਸੀਂ ਚਾਰ ਵਜੇ ਕਰ ਰਹੇ ਹੋ, ਅਗਲੇ ਦਿਨ ਤੁਸੀਂ ਪੰਜ ਵਜੇ ਕਰ ਰਹੇ ਹੋ, ਇੱਕ ਦਿਨ ਤੁਸੀਂ ਅੱਠ ਵਜੇ ਪਾਠ ਕਰ ਰਹੇ ਹੋ, ਇੱਕ ਦਿਨ ਤੁਸੀਂ ਦੋ ਵਜੇ ਪਾਠ ਕਰ ਰਹੇ ਹੋ। ਟਾਈਮ ਇੱਕ ਰੱਖਿਓ, ਇੱਕੋ ਟਾਈਮ ਤੇ ਉੱਠਿਓ, ਕਿਉਂਕਿ ਫਿਰ ਗੁਰੂ ਸਾਹਿਬ ਵੀ ਮਹਾਰਾਜ ਵੀ ਦੇਖਦੇ ਨੇ ਵੀ ਹਰ ਰੋਜ਼ ਇੱਕੋ ਟਾਈਮ ਤੇ ਮੈਨੂੰ ਯਾਦ ਕਰਨ ਲਈ ਉੱਠਦਾ, ਮੇਰੇ ਚਰਨੀ ਲੱਗਣ ਲਈ ਉੱਠਦਾ, ਤਾਂ ਪਰਮਾਤਮਾ ਹਮੇਸ਼ਾ ਸਾਡੀ ਜਿਹੜੀ ਮਨੋਕਾਮਨਾ ਪੂਰੀ ਕਰਦੇ ਨੇ। ਸੋ ਟਾਈਮ ਹਮੇਸ਼ਾ ਇੱਕ ਰੱਖਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਘਰੇ ਰਹਿੰਦੀਆਂ ਨੇ, ਹਾਊਸ ਵਾਈਫ ਨੇ, ਉਹ ਸਾਜਰੇ ਉੱਠ ਕੇ ਪਾਠ ਕਰ ਸਕਦੀਆਂ ਨੇ, ਕਿਉਂਕਿ ਫਿਰ ਜਿਹੜੇ ਆਪਣੇ ਘਰ ਦੇ ਕੰਮ ਆ ਸਾਢੇ ਤਿੰਨ ਚਾਰ ਵਜੇ ਜੀ ਪੂਰੀ ਸਮਾਪਤੀ ਹੋ ਜਾਂਦੀ ਹੈ ਅਗਰ ਆਪਾਂ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ। ਅਗਰ ਤੁਸੀਂ ਸੁਖਮਨੀ ਸਾਹਿਬ ਤੋਂ ਬਿਨਾਂ ਕਰਦੇ ਹੋ ਤਾਂ ਤੁਹਾਡੀ ਸਮਾ ਜਿਹੜੀ ਪਾਠ ਦੀ ਸਮਾਪਤੀ ਉਹ ਤੋਂ ਪਹਿਲਾਂ ਹੋ ਜਾਂਦੀ ਆ, ਤੇ ਤੁਸੀਂ ਉਸ ਤੋਂ ਬਾਅਦ ਘਰ ਦੇ ਕੰਮ ਕਰ ਸਕਦੇ ਹੋ, ਸਾਜਰੇ ਕੰਮ ਨਿਬੜ ਜਾਣਗੇ, ਫਿਰ ਤੁਸੀਂ ਦਿਨੇ ਜਲਦੀ ਫ੍ਰੀ ਹੋ ਕੇ ਆਰਾਮ ਨਾਲ, ਮੈਂ ਵੀ ਇੱਦਾਂ ਹੀ ਕਰਦੀ ਹਾਂ ਜੀ, ਆਰਾਮ ਨਾਲ ਫਿਰ ਆਪਾਂ ਨੂੰ ਦੋ ਢਾਈ ਘੰਟੇ ਜਿਹੜੇ ਮਿਲ ਜਾਂਦੇ ਨੇ ਸੌਣ ਵਾਸਤੇ, ਉਹਦੇ ਵਿੱਚ ਜਿਹੜੀ ਆਪਣੀ ਨੀਂਦ ਆਰਾਮ ਨਾਲ ਪੂਰੀ ਹੋ ਜਾਂਦੀ ਹੈ। ਤੇ ਸਰੀਰ ਜੀ ਇੱਕ ਇੱਦਾਂ ਦਾ ਹੈ, ਜਿਵੇਂ ਤੁਸੀਂ ਇਹਨੂੰ ਲਾ ਲਓਗੇ ਨਾ ਉਵੇਂ ਦਾ ਇਹਨੇ ਲੱਗ ਜਾਣਾ, ਲੇਕਿਨ ਸ਼ੁਰੂ ਵਿੱਚ ਥੋੜ੍ਹੀ ਜਿਹੀ ਖੇਚਲਾ ਕਰਨੀ ਪੈਂਦੀ ਹੈ। ਦੋ ਚੀਜ਼ਾਂ ਜੀ ਤੁਸੀਂ ਜਿੰਨੀਆਂ ਵਧਾ ਲਓਗੇ ਵੱਧ ਜਾਣਗੀਆਂ, ਜਿੰਨੀਆਂ ਘਟਾ ਲਓਗੇ ਘੱਟ ਜਾਣਗੀਆਂ। ਇੱਕ ਭੁੱਖ ਤੇ ਇੱਕ ਨੀਂਦ, ਇਹਨਾਂ ਦੋਨਾਂ ਨੂੰ ਤੁਸੀਂ ਜਿੰਨਾ ਵਧਾ ਲਓਗੇ ਨਾ ਉਨੀਆਂ ਵੱਧਦੀਆਂ ਜਾਣਗੀਆਂ, ਤੇ ਜਿੰਨਾ ਇਹਨਾਂ ਨੂੰ ਘਟਾ ਲਓਗੇ ਉਨੀਆਂ ਘਟਦੀਆਂ ਜਾਣਗੀਆਂ। ਤੁਸੀਂ ਦੇਖੋ ਬਾਹਰਲੇ ਮੁਲਕਾਂ ਦੇ ਵਿੱਚ ਸਾਰਾ ਸਾਰਾ ਦਿਨ ਅੱਧੀ ਅੱਧੀ ਰਾਤ ਤੱਕ ਨੌਕਰੀ ਜੋਬ ਕਰਦੇ ਨੇ, ਉਹ ਪੈਸਾ ਕਮਾਉਂਦੇ ਨੇ, ਮਿਹਨਤਾਂ ਕਰਦੇ ਨੇ, ਬੜੀ ਮੁਸ਼ਕਿਲ ਨਾਲ ਉਹ ਤਿੰਨ ਚਾਰ ਘੰਟੇ ਜਿਹੜੀ ਆ ਨੀਂਦ ਲੈਂਦੇ ਨੇ, ਪਰ ਨੀਂਦ ਤਾਂ ਉਹਨਾਂ ਦੀ ਪੂਰੀ ਹੁੰਦੀ ਹੈ, ਫਿਰ ਵੀ ਦੇਖੋ ਪੂਰੇ ਐਕਟਿਵ ਹੁੰਦੇ ਨੇ। ਕਿਉਂ? ਕਿਉਂਕਿ ਉਹਨਾਂ ਦੀ ਸੋਚ ਬਹੁਤ ਉਹਨਾਂ ਨੇ ਸਟਰੋਂਗ ਬਣਾਈ ਹੁੰਦੀ ਆ, ਸੋਚ ਪੋਜ਼ੀਟਿਵ ਰੱਖੀ ਹੁੰਦੀ ਆ ਵੀ ਅਸੀਂ ਮਿਹਨਤ ਕਰਨੀ ਆ ਤੇ ਅਸੀਂ ਉੱਠਣਾ ਹੀ ਆ। ਖੇਚਲਾ ਤੁਹਾਨੂੰ ਕਰਨੀ ਪਏਗੀ ਜੀ। ਕਈ ਵਾਰੀ ਕਮੈਂਟ ਆਉਂਦੇ ਨੇ ਕਿ ਵੀ ਜੀ ਦੀਦੀ ਸਾਥੋਂ ਉੱਠਿਆ ਨਹੀਂ ਜਾਂਦਾ। ਰਾਤ ਨੂੰ ਜੀ ਰੋਟੀ ਹਮੇਸ਼ਾ ਸਾਨੂੰ ਘੱਟ ਖਾਣੀ ਚਾਹੀਦੀ ਆ। ਜੇ ਆਪਾਂ ਰੋਟੀ ਜ਼ਿਆਦਾ ਖਾਂਦੇ ਹਾਂ, ਜ਼ਿਆਦਾ ਅੰਨ ਖਾਂਦੇ ਹਾਂ, ਉਹਦੇ ਨਾਲ ਜ਼ਿਆਦਾ ਨੀਂਦ ਆਉਂਦੀ ਆ। ਹਮ ਰਾਤ ਨੂੰ ਕੋਸ਼ਿਸ਼ ਕਰੋ ਇੱਕ ਰੋਟੀ ਖਾ ਲਓ, ਅੱਧੀ ਖਾ ਲਓ, ਨਹੀਂ ਅਗਰ ਤੁਸੀਂ ਦਾ ਇਕੱਲੀ ਸਿਰਫ ਦਾਲ ਸਬਜ਼ੀ ਖਾ ਕੇ ਵੀ ਸਾਰ ਸਕਦੇ ਹੋ ਤਾਂ ਆਥਣ ਵੇਲੇ ਉਹ ਖਾ ਕੇ ਪੈ ਜਾਓ। ਦਿਨ ਦੇ ਟਾਈਮ ਰੋਟੀ ਜ਼ਿਆਦਾ ਖਾ ਲਓ ਚਾਹੇ, ਤੇ ਰਾਤ ਨੂੰ ਕੋਸ਼ਿਸ਼ ਕਰੋ ਰੋਟੀ ਘੱਟ ਤੋਂ ਘੱਟ ਖਾਓ। ਰਾਤ ਨੂੰ ਟਾਈਮ ਤੇ ਸੌਵੋ, ਇਹ ਨਾ ਹੋਵੋ ਦਸ ਗਿਆਰਾਂ ਵਜੇ ਤੱਕ ਫੋਨ ਤੇ ਲੱਗੇ ਹੋਏ ਹੋ, ਤਾਂ ਤਾਂ ਫਿਰ ਨਹੀਂ ਉੱਠਿਆ ਜਾਂਦਾ। ਰਾਤ ਨੂੰ ਟਾਈਮ ਤੇ ਸੌਂ ਜਾਓ, ਫਿਰ ਟਾਈਮ ਤੇ ਅੱਖ ਆਪਣੇ ਆਪ ਖੁੱਲ੍ਹ ਜਾਂਦੀ ਹੈ। ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੈ ਜੀ, ਬਸ ਥੋੜ੍ਹਾ ਜਿਹਾ ਆਪਣਾ ਜਿਹੜਾ ਰੂਟੀਨ ਆ, ਆਪਣੀ ਹੈਬਿਟ, ਆਦਤ ਆ ਆਪਣੀ, ਉਹਨੂੰ ਆਪਾਂ ਨੂੰ ਬਦਲਣਾ ਪਊ, ਟਾਈਮ ਤੇ ਸੌਣਾ ਪਊ, ਥੋੜ੍ਹੀ ਜਿਹੀ ਖੁਰਾਕ ਘਟਾਉਣੀ ਪਊ ਰਾਤ ਦੀ, ਦਿਨ ਦੀ ਨਹੀਂ ਜੀ, ਰਾਤ ਦੀ ਥੋੜ੍ਹੀ ਜਿਹੀ ਰੋਟੀ ਘਟਾ ਲਓ ਤਾਂ ਫਿਰ ਉਹਦੇ ਨਾਲ ਅੱਖ ਛੇਤੀ ਖੁੱਲ੍ਹ ਜਾਂਦੀ ਹੈ। ਸੋ ਤਾਂ ਕਰਕੇ ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂ, ਤੇ ਕਿਉਂਕਿ ਬਹੁਤ ਵਾਰੀ ਇੱਦਾਂ ਦੇ ਕਮੈਂਟਸ ਆਉਂਦੇ ਨੇ ਵੀ ਜਿਹਦੀ ਸਾਨੂੰ ਪਤਾ ਨਹੀਂ ਚੱਲ ਰਿਹਾ ਜਾਂ ਅਸੀਂ ਕਿਸ ਟਾਈਮ ਪਾਠ ਕਰੀਏ, ਕਿਸ ਟਾਈਮ ਜਿਹੜੀ ਮਹਾਰਾਜ ਜ਼ਿਆਦਾ ਸੁਣਦੇ ਨੇ। ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਜੀ ਉਹ ਟਾਈਮ, ਕਿਉਂਕਿ ਮੈਂ ਸਾਨੂੰ ਵੀ ਅੱਗੇ ਇਹ ਚੀਜ਼ ਪਤਾ ਚੱਲੀ ਸੀ ਤਾਂ ਉਹਨਾਂ ਨੂੰ ਵੀ ਉਹਨਾਂ ਨੇ ਮਹਾਂਪੁਰਸ਼ਾਂ ਨੇ ਦੱਸੀ ਸੀ, ਤਾਂ ਤੁਹਾਡੇ ਨਾਲ ਆਪਾਂ ਇਹ ਸ਼ੇਅਰ ਕੀਤੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਤੇ ਚਲੋ ਜੀ ਹੁਣ ਵੀਡੀਓ ਦਾ ਵੀ ਕਰਦੇ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।